ਸਾਡੇ ਖਾਣ ਪੀਣ, ਰਹਿਣ ਸਹਿਣ ਦੇ ਨਾਲ ਸਾਨੂੰ ਇਨਫੈਕਸ਼ਨਾਂ ਪੇਟ ਵਿੱਚ ਹੋ ਜਾਣੀਆਂ, ਪੇਟ ਦਰਦ ਰਹਿਣਾ ਵਾ, ਟੱਟੀਆਂ ਉਲਟੀਆਂ, ਜਿਵੇਂ ਬੁਖਾਰ ਹੋ ਜਾਂਦਾ ਵਾ ਇਹਨਾਂ ਦਿਨਾਂ ਦੇ ਵਿੱਚ ਆ ਕੇ। ਥੋੜ੍ਹਾ ਮੌਸਮ ਚੇਂਜ ਦੇ ਨਾਲ ਸਾਡੀ ਬੋਡੀ ਨੂੰ ਪਹਿਲਾਂ ਤਾਂ ਥੋੜ੍ਹਾ ਬਹੁਤਾ ਫਰਕ ਪੈਂਦਾ, ਹੁਣ ਇਹ ਸਾਡਾ ਹੀ ਮੌਸਮ ਵਾਤਾਵਰਨ ਦਾ ਬੜਾ ਪ੍ਰਦੂਸ਼ਣ ਬਹੁਤ ਜ਼ਿਆਦਾ ਆ ਤੇ ਖਾਣ ਪੀਣ ਵੀ ਸਾਡਾ ਸਹੀ ਨਹੀਂਗਾ, ਦਰਖਤ ਵੀ ਘਟਦੇ ਆ, ਵਾਤਾਵਰਨ ਤੇ ਬੜਾ ਸਾਡਾ ਹੀ ਨਿਰਭਰ ਕਰਦੇ ਆ ਜੀ।
ਠੀਕ ਹੈ। ਹੂੰ ਹੂੰ।
ਉਸ ਕਰਕੇ ਬਿਮਾਰੀਆਂ ਵੀ ਥੋੜ੍ਹਾ ਸਾਨੂੰ ਘੇਰੇ 'ਚ ਵੱਧ ਲੈਂਦੀਆਂ। ਇਹ ਸਾਡੇ ਦਿਮਾਗ ਦੀ ਖੇਡ ਹੁੰਦੀ ਸਾਰੀ, ਦਿਮਾਗ ਸਾਡਾ ਬਹੁਤ ਵੀਕ ਹੋਇਆ ਹੁੰਦਾ ਵਾ, ਉਹਦੇ ਵਿੱਚ ਰੇਸ਼ਾ ਬਣਨ ਲੱਗ ਜਾਂਦਾ, ਉਹ ਇਨਸਾਨ ਦੇ ਅੰਦਰ ਹੌਲੀ ਹੌਲੀ ਛਾਤੀ ਤੇ ਡਿੱਗਣਾ ਸ਼ੁਰੂ ਹੋ ਜਾਂਦਾ ਵਾ।
ਠੀਕ ਹੈ ਜੀ।
ਉਹਦੇ ਨਾਲ ਫਿਰ ਜਿਵੇਂ ਸਾਹ ਚੜ੍ਹਨਾ, ਕਈ ਪੰਪ ਲੈਂਦੇ ਆ, ਨਜ਼ਲਾ, ਜ਼ੁਕਾਮ, ਛਿੱਕਾਂ, ਇਹ ਚੀਜ਼ਾਂ ਤੋਂ ਲਾਮਤਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਉਹ ਚੀਜ਼ ਤੋਂ ਜੀ। ਇਹ ਦਿਮਾਗ ਦੀ ਵੀਕਨੈਸ ਹੀ ਹੁੰਦੀ ਆ।
ਠੀਕ ਹੈ।
ਕੋਈ ਮੌਸਮ ਬਦਲਦਾ ਵਾ, ਉਹ ਦਿਮਾਗ ਉਹਦਾ ਜਿਵੇਂ ਉਹਨੂੰ ਪੂਰਾ ਕਵਰ ਨਹੀਂ ਕਰਦਾ ਉਹ ਚੀਜ਼ ਨੂੰ, ਉਹਦੇ ਨਾਲ ਉਹ ਰੇਸ਼ਾ ਤੁਰ ਪੈਂਦਾ ਅੰਦਰੋਂ ਤੇ ਆਪਾਂ ਨੂੰ ਸਾਹ ਚੜ੍ਹਨ ਲੱਗ ਜਾਂਦਾ, ਫਿਰ ਪੰਪ ਲੈਣੇ ਪੈਂਦੇ ਆ, ਬਹੁਤ ਇਸ ਤਰ੍ਹਾਂ ਕਾਫੀ ਚੀਜ਼ਾਂ ਕਰਨੀਆਂ ਪੈਂਦੀਆਂ ਜੀ।
ਹਾਂਜੀ। ਠੀਕ ਹੈ।
ਉਹ ਜਮਾਂ ਮਰੀਜ਼ ਇੱਕ ਹਫ਼ਤੇ ਦੇ ਵਿੱਚ ਵਿੱਚ ਕਲੀਅਰ ਹੋ ਜਾਂਦਾ, ਪਰ ਉਹ ਦਵਾਈ ਤਿੰਨ ਤੋਂ ਚਾਰ ਮਹੀਨੇ ਖਾਣੀ ਪੈਂਦੀ ਹੈ, ਬਿਲਕੁਲ ਚੀਜ਼ ਤੋਂ ਛੁਟਕਾਰਾ ਹੋ ਜਾਂਦਾ ਸਦਾ ਵਾਸਤੇ। ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਚ ਆਇਆਂ ਦਾ। ਹਾਂਜੀ ਦੇਖੋ, ਸਾਡੇ ਖਾਣ ਪੀਣ, ਰਹਿਣ ਸਹਿਣ ਦੇ ਨਾਲ ਸਾਨੂੰ ਇਨਫੈਕਸ਼ਨਾਂ ਪੇਟ ਵਿੱਚ ਹੋ ਜਾਣੀਆਂ, ਪੇਟ ਦਰਦ ਰਹਿਣਾ ਵਾ, ਟੱਟੀਆਂ ਉਲਟੀਆਂ ਤੇ ਦਸਤ ਲੱਗ ਜਾਂਦੇ ਆ, ਜਿਵੇਂ ਬੁਖਾਰ ਹੋ ਜਾਂਦਾ ਵਾ ਇਹਨਾਂ ਦਿਨਾਂ ਦੇ ਵਿੱਚ ਆ ਕੇ।
ਠੀਕ ਹੈ।
ਥੋੜ੍ਹਾ ਮੌਸਮ ਚੇਂਜ ਦੇ ਨਾਲ ਸਾਡੀ ਬੋਡੀ ਨੂੰ ਪਹਿਲਾਂ ਤਾਂ ਥੋੜ੍ਹਾ ਬਹੁਤਾ ਫਰਕ ਪੈਂਦਾ, ਹੁਣ ਤਕਰੀਬਨ ਹਰ ਇੱਕ ਨੂੰ ਥੋੜ੍ਹਾ ਬਹੁਤਾ ਕੋਈ ਨਾ ਕੋਈ ਲਾਮਤ ਆ ਹੀ ਜਾਂਦੀ ਜੀ ਹਰ ਇੱਕ ਨੂੰ।
ਉਹ ਕਿਉਂ, ਕਾਰਨ ਕੀ ਹੈ ਜੀ?
ਇਹ ਸਾਡਾ ਹੀ ਮੌਸਮ ਵਾਤਾਵਰਨ ਦਾ ਬੜਾ ਪ੍ਰਦੂਸ਼ਣ ਬਹੁਤ ਜ਼ਿਆਦਾ ਆ ਤੇ ਖਾਣ ਪੀਣ ਵੀ ਸਾਡਾ ਸਹੀ ਨਹੀਂਗਾ, ਦਰਖਤ ਵੀ ਘਟਦੇ ਆ, ਵਾਤਾਵਰਨ ਤੇ ਬੜਾ ਸਾਡਾ ਹੀ ਨਿਰਭਰ ਕਰਦੇ ਆ ਜੀ।
ਠੀਕ ਹੈ। ਹੂੰ ਹੂੰ।
ਉਸ ਕਰਕੇ ਬਿਮਾਰੀਆਂ ਵੀ ਥੋੜ੍ਹਾ ਸਾਨੂੰ ਘੇਰੇ 'ਚ ਵੱਧ ਲੈਂਦੀਆਂ ਜੀ ਬਹੁਤ ਜ਼ਿਆਦਾ।
ਠੀਕ ਹੈ।
ਇਹ ਸਾਡੇ ਦਿਮਾਗ ਦੀ ਖੇਡ ਹੁੰਦੀ ਸਾਰੀ, ਦਿਮਾਗ ਸਾਡਾ ਬਹੁਤ ਵੀਕ ਹੋਇਆ ਹੁੰਦਾ ਵਾ, ਉਹਦੇ ਵਿੱਚ ਰੇਸ਼ਾ ਬਣਨ ਲੱਗ ਜਾਂਦਾ, ਜਿਹਨੂੰ ਦਿਮਾਗੀ ਰੇਸ਼ਾ ਕਹਿ ਦਿੰਦੇ ਆ ਜੀ।
ਠੀਕ ਹੈ।
ਉਹ ਇਨਸਾਨ ਦੇ ਅੰਦਰ ਹੌਲੀ ਹੌਲੀ ਛਾਤੀ ਤੇ ਡਿੱਗਣਾ ਸ਼ੁਰੂ ਹੋ ਜਾਂਦਾ ਵਾ, ਉਹਦੇ ਨਾਲ ਫਿਰ ਜਿਵੇਂ ਸਾਹ ਚੜ੍ਹਨਾ, ਕਈ ਪੰਪ ਲੈਂਦੇ ਆ ਤੇ ਨਜ਼ਲਾ, ਜ਼ੁਕਾਮ, ਛਿੱਕਾਂ, ਇਹ ਚੀਜ਼ਾਂ ਤੋਂ ਲਾਮਤਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਉਹ ਚੀਜ਼ ਤੋਂ ਜੀ।
ਠੀਕ ਹੈ ਜੀ। ਠੀਕ ਹੈ।
ਇਹ ਦਿਮਾਗ ਦੀ ਵੀਕਨੈਸ ਹੀ ਹੁੰਦੀ ਆ।
ਠੀਕ ਹੈ।
ਉਹ ਜਦੋਂ ਕੋਈ ਮੌਸਮ ਬਦਲਦਾ ਵਾ, ਉਹ ਦਿਮਾਗ ਉਹਦਾ ਜਿਵੇਂ ਉਹਨੂੰ ਪੂਰਾ ਕਵਰ ਨਹੀਂ ਕਰਦਾ ਉਹ ਚੀਜ਼ ਨੂੰ, ਉਹਦੇ ਨਾਲ ਉਹ ਰੇਸ਼ਾ ਤੁਰ ਪੈਂਦਾ ਅੰਦਰੋਂ, ਤੁਰਨ ਦੇ ਨਾਲ ਉਹ ਛਿੱਕਾਂ ਰੇਸ਼ਾ ਤੇ ਆਪਾਂ ਨੂੰ ਸਾਹ ਚੜ੍ਹਨ ਲੱਗ ਜਾਂਦਾ, ਫਿਰ ਪੰਪ ਲੈਣੇ ਪੈਂਦੇ ਆ, ਬਹੁਤ ਇਸ ਤਰ੍ਹਾਂ ਕਾਫੀ ਚੀਜ਼ਾਂ ਕਰਨੀਆਂ ਪੈਂਦੀਆਂ ਜੀ।
ਹਾਂਜੀ। ਠੀਕ। ਜੀ ਜੀ, ਠੀਕ ਕੀਤਾ ਜਾ ਸਕਦਾ ਜੀ?
ਹਾਂਜੀ ਬਿਲਕੁਲ ਇੱਕ ਸੌ ਇੱਕ ਪਰਸੈਂਟ ਜੀ। ਉਹ ਜਮਾਂ ਮਰੀਜ਼ ਇੱਕ ਹਫ਼ਤੇ ਦੇ ਵਿੱਚ ਵਿੱਚ ਕਲੀਅਰ ਹੋ ਜਾਂਦਾ, ਪਰ ਉਹ ਦਵਾਈ ਤਿੰਨ ਤੋਂ ਚਾਰ ਮਹੀਨੇ ਖਾਣੀ ਪੈਂਦੀ ਹੈ, ਬਿਲਕੁਲ ਚੀਜ਼ ਤੋਂ ਛੁਟਕਾਰਾ ਹੋ ਜਾਂਦਾ ਸਦਾ ਵਾਸਤੇ। ਜਦੋਂ ਆਪਣੇ ਬੱਚਿਆਂ ਨੂੰ ਇਨਫੈਕਸ਼ਨ ਕੋਈ ਵੀ ਪਲੱਸ ਜਦੋਂ ਮੈਂ ਇਲੈਕਟ੍ਰੋਨ ਬਾਰ-ਬਾਰ ਬੱਚੇ ਜਾਂਦੇ ਆ, ਉਲਟੀਆਂ ਟੱਟੀਆਂ ਲੱਗ ਜਾਂਦੀਆਂ ਜਦੋਂ, ਉਹਨਾਂ ਦਾ ਆਪਾਂ ਕੋਲੇ ਘਰੇ ਦੇਸੀ ਹਰ ਇੱਕ ਦੇ ਘਰੇ ਹੁੰਦਾ ਵਾ, ਉਹਨੂੰ ਆਪਾਂ ਵਰਤਾਂਗੇ, ਇਸਤੇਮਾਲ ਕਰਾਂਗੇ, ਬਿਲਕੁਲ ਉਹ ਇੱਕ ਦੋ ਮਿੰਟ ਦੇ ਵਿੱਚ ਹੀ ਠੀਕ ਹੋ ਜਾਣਾ ਬੱਚਾ।
ਹਾਂਜੀ। ਹਾਂਜੀ। ਟੱਟੀਆਂ ਉਲਟੀਆਂ।
ਹਾਂ ਜੀ, ਵੱਧ ਤੋਂ ਵੱਧ ਪੰਜ ਮਿੰਟ ਲੱਗਣਗੇ ਤੇ ਬਿਲਕੁਲ ਬੱਚਾ ਤੰਦਰੁਸਤ ਹੋ ਜਾਊਗਾ। ਇੱਕ ਦੋ ਖੁਰਾਕਾਂ ਦਿਓ, ਵੈਸੇ ਤਾਂ ਪਹਿਲੀ ਖੁਰਾਕ ਤੋਂ ਬਾਅਦ ਨਹੀਂ ਲੋੜ ਪੈਂਦੀ, ਜੇ ਕੋਈ ਲੋੜ ਪੈਂਦੀ ਹੈ ਦੂਜੀ ਖੁਰਾਕ ਦੇ ਦਿਓ ਦਸ ਬਾਰਾਂ ਘੰਟੇ ਬਾਅਦ, ਵੈਸੇ ਤਾਂ ਪਹਿਲੀ ਖੁਰਾਕ ਹੀ ਉਹਨੂੰ ਠੀਕ ਕਰ ਦਿੰਦੀ ਹੈ ਜੀ।
ਠੀਕ ਹੈ। ਠੀਕ ਹੈ।
ਨਹੀਂ ਉਦੋਂ ਤਾਂ ਨਹੀਂ ਹੁੰਦਾ ਸਾਡੇ ਕੋਲ ਉਸ ਟਾਈਮ ਤੇ, ਅੱਜ ਤੋਂ ਤਕਰੀਬਨ ਕੋਈ ਹੈਗੀ ਜੀ ਇਹ ਬਾਨਵੇਂ ਤਰਾਨਵੇਂ ਦੀ ਗੱਲ ਹੈ, ਸਾਡੇ ਕੋਲ ਫਰੀਦਕੋਟ ਤੋਂ ਬੱਚਾ ਆਇਆ ਸਭ ਤੋਂ ਪਹਿਲਾਂ ਇੱਕ ਇਹ ਚੀਜ਼ ਉਦੋਂ ਪਹਿਲੀ ਵਾਰ ਅਸੀਂ ਸੁਣਿਆ ਸੀ।
ਅੱਛਾ ਜੀ।
ਪਹਿਲੋਂ ਨਹੀਂ ਸਾਡੇ ਕੋਲ ਕਿਤੇ ਵੀ, ਉਸਤਾਦ ਜੀ ਕੋਲੇ ਵੀ ਜਾਂਦੇ ਰਹੇ ਹਾਂ, ਪਰ ਸਾਡੇ ਕੋਲੇ ਨਹੀਂ ਕੋਈ ਮਰੀਜ਼ ਦੇਖਿਆ ਸੀ। ਫਿਰ ਜਦੋਂ ਬੱਚਾ ਸਾਡੇ ਕੋਲ ਆਇਆ, ਫਿਰ ਮੈਂ ਉਸਤਾਦ ਜੀ ਨਾਲ ਗੱਲ ਕੀਤੀ, ਫਿਰ ਇਹ ਯੋਗ ਤਿਆਰ ਕੀਤਾ ਜੀ ਇੱਕ, ਉਹ ਬੱਚੇ ਨੂੰ ਦਿੱਤਾ।
ਹੂੰ। ਅੱਛਾ।
ਅਸੀਂ ਬੱਚੇ ਨੂੰ ਉਦੋਂ ਤਿੰਨ ਮਹੀਨੇ ਖਵਾਇਆ ਸੀ, ਅੱਜ ਤੱਕ ਉਹ ਬੱਚਾ ਬਿਲਕੁਲ ਮਹਾਰਾਜ ਦੀ ਮਿਹਰ ਨਾਲ ਪੂਰਾ ਤੰਦਰੁਸਤ ਆ, ਉਹਨੂੰ ਦੁਬਾਰਾ ਇਹ ਮੁੜ ਕੇ ਮੁਸ਼ਕਲ ਨਹੀਂ ਕਿਤੇ ਆਈ। ਉਹਨਾਂ ਨੇ ਬਹੁਤ ਹੀ ਮਰੀਜ਼ ਸਾਡੇ ਕੋਲੇ ਭੇਜੇ ਆ ਜਿਹੜੇ ਬੱਚੇ ਵੱਧਦੇ ਨਹੀਂ, ਫੁੱਲਦੇ ਨਹੀਂ ਗੇ, ਕਿਸੇ ਵੀ ਚੀਜ਼ ਤੋਂ ਅਲਰਜੀ, ਕਣਕ ਤੋਂ ਆ ਚਾਹੇ ਬਦਾਮ ਅਖਰੋਟ, ਜਿਹੜੀ ਚੀਜ਼ ਮਰਜ਼ੀ ਕਿਸੇ ਤੋਂ ਵੀ ਆ, ਉਹ ਬਿਲਕੁਲ ਜਮਾ ਹਟ ਜਾਂਦੀ ਆ।
ਓਕੇ। ਹੂੰ। ਠੀਕ ਹੈ।
ਬੱਚਾ ਪੂਰਾ ਵਧੂ ਫੁੱਲੂਗਾ, ਪੂਰਾ ਐਕਟਿਵ ਰਹੂਗਾ, ਪਾਚਨ ਕਿਰਿਆ ਪੂਰੀ ਬੱਚੇ ਦੀ ਉਹ ਮੈਡੀਸਨ ਨਾਲ ਸਹੀ ਹੋਊਗੀ।
ਹੂੰ।
ਭਲਾ ਸਿਆਣਾ ਵਾ ਜੀ ਭਲਾ ਬੱਚਾ, ਉਹ ਮੈਡੀਸਨ ਇਹੋ ਜਿਹੀ ਆ ਭੁੱਖ ਨੂੰ ਬਹੁਤ ਵਧੀਆ ਵਧਾਉਂਦੀ ਆ ਤੇ ਨਾਲ ਪਾਚਨ ਕਿਰਿਆ ਕਰਦੀ ਆ। ਇਹ ਨਹੀਂ ਵੀ ਜ਼ਰੂਰੀ ਆਪਾਂ ਵੀ ਖਾਣਾ ਪੰਜ ਚਾਰ ਰੋਟੀਆਂ ਖਾਣੀਆਂ, ਜਿਹੜੀ ਆਪਾਂ ਕੋਈ ਖੁਰਾਕ ਲੈ ਰਹੇ ਡਾਈਟ, ਉਹਦਾ ਰਸ ਵੀ ਬਣਨਾ ਚਾਹੀਦਾ।
ਠੀਕ। ਜੀ ਜੀ ਜੀ। ਠੀਕ ਹੈ।
ਉਹ ਮੈਡੀਸਨ ਰਸ ਬਣਾਉਂਦੀ ਆ।
ਠੀਕ ਹੈ।
ਮਤਲਬ ਜਿਵੇਂ ਆਮ ਬੈਡੀ ਸਾਡੇ ਕੋਲ ਪਲੇਅਰ ਵੀ ਆਉਂਦੇ ਆ, ਅਸੀਂ ਪਲੇਅਰਾਂ ਨੂੰ ਵੀ ਦਿੰਦੇ ਉਹ ਚੀਜ਼ ਨਾਲ ਖਾਣ ਨੂੰ, ਜਦੋਂ ਕੋਈ ਮੈਡੀਸਨ ਕੋਈ ਨਾਲ ਤਾਕਤ ਵਾਸਤੇ ਦਿੰਦੇ, ਨਾਲ ਉਹ ਜ਼ਰੂਰ ਦਿੰਦੇ ਆ।
ਠੀਕ ਹੈ।
ਉਹ ਪਾਚਨ ਕਿਰਿਆ ਨੂੰ ਬੜਾ ਸਿਸਟਮ ਸਾਡਾ ਠੀਕ ਕਰਦੀ ਹੈ ਜੀ।
ਪਰ ਬਹੁਤ
ਉਹ ਉਹ ਜਿਵੇਂ ਸਾਡਾ ਸਿਸਟਮ ਹੀ ਖਰਾਬ ਹੁੰਦਾ, ਕਈਆਂ ਨੂੰ ਮੋਟਾਪਾ ਆਈ ਜਾਂਦਾ ਜੀ ਬੱਚਿਆਂ ਨੂੰ, ਸਿਆਣਿਆਂ ਨੂੰ, ਬੱਚਿਆਂ ਨੂੰ ਵੀ ਆਉਂਦਾ, ਵੱਡਿਆਂ ਉਮਰ ਦਿਆਂ ਨੂੰ ਵੀ ਆਉਂਦਾ।
ਠੀਕ ਹੈ। ਹਾਂਜੀ ਹਾਂ। ਹਾਂਜੀ।
ਉਹ ਜਿਵੇਂ ਕੋਈ ਵੀ ਅਸੀਂ ਖਾਂਦੇ ਆ ਨਾ, ਜਿਵੇਂ ਚਰਬੀ ਕਈਆਂ 'ਚ ਬਣਨ ਵੱਧ ਲੱਗ ਜਾਂਦੀ ਆ,
ਚਰਬੀ ਮਤਲਬ ਜੀ?
ਜਿਵੇਂ ਆਪਣੀ ਬੋਡੀ ਫੈਲਦੀ ਆ, ਚਰਬੀ ਵੱਧ ਬਣਨ ਲੱਗ ਜਾਂਦੀ ਆ। ਆਪਾਂ ਕੋਈ ਵੀ ਚੀਜ਼ ਜਦੋਂ ਬਣਾਉਣੀ, ਖੁਰਾਕ ਜਦੋਂ ਪੂਰੀ ਪਾਚਨ ਕਿਰਿਆ ਆਪਣੀ ਸਹੀ ਹੋਊਗੀ, ਪੇਟ ਪੂਰਾ ਵਧੀਆ ਸਾਫ਼ ਹੋਊਗਾ, ਉਹ ਬੰਦੇ ਦਾ weight ਨਹੀਂ ਵਧੂਗਾ ਜੀ, ਉਹਦੇ ਨਾਲ ਚਰਬੀ ਬਣੂਗੀ।
ਠੀਕ ਹੈ। ਅੱਛਾ।
ਜਦੋਂ ਪਾਚਨ ਕਿਰਿਆ ਸਾਡੀ ਖਰਾਬ ਹੋਊਗੀ, ਫਿਰ ਸਾਡਾ weight ਵਧਣਾ ਹੀ ਵਧਣਾ। ਕੋਈ ਵੀ ਚੀਜ਼ ਆ ਆਪਾਂ ਕੋਈ ਵੀ ਖਾਂਦੇ ਆ, ਇੱਕ ਤਾਂ ਹੌਲੀ ਖਾਓ, ਸਲੋ ਖਾਓ, ਚੌਂਕੜੀ ਮਾਰ ਕੇ ਖਾਓ, ਸਵਾਦ ਦੇ ਨਾਲ ਖਾਓ।
ਠੀਕ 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 ਹੈ।
ਇਹ ਨਹੀਂ ਵੀ ਅਸੀਂ ਬੁਰਕੀ ਫਟਾਫਟ ਸਿੱਟੀ ਗਏ ਅੰਦਰ, ਉਹ ਚੀਜ਼ ਸਾਡਾ ਪਾਚਨ ਕਿਰਿਆ ਸਾਡੀ ਖਰਾਬ ਹੋ ਜਾਂਦੀ ਆ।
ਠੀਕ ਹੈ।
ਤੇ ਉਸ ਹਰ ਇੱਕ ਕੋਲੇ ਟਾਈਮ ਹੈਗਾ ਵਾ, ਆਪਦੇ ਕੱਪੜੇ ਵਧੀਆ ਪ੍ਰੈਸ ਕਰ ਲੂਗਾ, ਨਹਾ ਲੂਗਾ, ਤਿਆਰ ਹੋਣ ਨੂੰ ਟਾਈਮ ਲਾ ਲੂ। ਖਾਣਾ ਖਾਣਾ ਬੰਦੇ ਨੇ ਉਦੋਂ ਜਦੋਂ ਉਹਨੇ ਗੱਡੀ 'ਚ ਬਹਿਣਾ, ਚਾਹੇ ਕੰਮ ਕਰਨਾ, ਉਹਨੇ ਫਟਾਫਟ ਖਾਣਾ, ਇੱਕ ਮਿੰਟ 'ਚ ਅੱਧੇ ਇੱਕ ਮਿੰਟ ਦੋ ਸਕਿੰਟ ਹੀ ਲੱਗਣ ਦਿੰਦੇ ਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਇਹ ਚੀਜ਼ਾਂ ਸਾਨੂੰ ਬਹੁਤ ਹਾਨੀਕਾਰਕ ਆ।
ਹੂੰ।
ਸਾਨੂੰ ਖਾਣੇ ਨੂੰ ਜ਼ਰੂਰ ਟਾਈਮ ਦੇਣਾ ਚਾਹੀਦਾ, ਜਿਹੜੀ ਸਾਡੀ ਨੇ ਬੋਡੀ ਨੂੰ ਜਿਹਨੇ ਚਲਾਉਣਾ ਵਾ, ਉਹ ਤੇ ਜ਼ਰੂਰ ਟਾਈਮ ਦਿਓ।
ਜੀ।
ਮੈਂ ਕਿਹਾ ਜੀ ਆਹ ਬਸ ਤੁਸੀਂ ਨਾ ਬੱਚੇ ਨੂੰ ਜਿਵੇਂ ਅੱਠ ਦਸ ਸਾਲ ਦਾ ਬੱਚਾ, ਇੰਨੀ ਇੰਨੀ ਡੋਜ਼ ਹੀ ਦੇ ਦਿਓ ਜੀ, ਪਹਿਲੀ ਖੁਰਾਕ ਨਹੀਂ ਦੱਸ ਦੇਣਾ ਜੀ।
ਠੀਕ ਹੈ। ਕੀ ਦੱਸੋ ਜੀ?
ਮੈਂ ਕਿਹਾ ਜੀ ਪੂਰਾ ਪਾਚਨ ਕਿਰਿਆ ਪੂਰੀ, ਉਹਨੂੰ ਭੁੱਖ ਲੱਗੂਗੀ, ਪੂਰਾ ਰਸ ਬਣੂਗਾ, ਬੱਚਾ ਖੁਸ਼ ਰਹਿਣ ਲੱਗ ਜੂ ਪਹਿਲੀ ਖੁਰਾਕ ਤੋਂ ਹੀ। ਇਹੋ ਜਿਹੀ ਚੀਜ਼ ਹੈ ਜੀ ਇਹ।
ਅੱਛਾ।
ਤੁਸੀਂ ਵੀ ਕਿਹੜਾ ਖਾ ਕੇ ਦੇਖੋ, ਜਾਣ ਲੱਗੇ ਤੁਹਾਨੂੰ ਮੈਂ ਦਊਂਗਾ, ਤੁਸੀਂ ਇੱਕ ਖੁਰਾਕ ਲੈ ਕੇ ਦੇਖੋ, ਤੁਸੀਂ ਦੱਸੋ ਮੈਨੂੰ ਘੰਟੇ ਬਾਅਦ ਦੱਸੋ ਕੋਈ ਕਿਵੇਂ ਆ, ਠੀਕ ਆ।
ਠੀਕ ਹੈ।
ਇਹਨੂੰ ਦੇਖੋ, ਜਦੋਂ ਇਹ ਛਕ ਲਿਆ ਉਹਨੂੰ ਪ੍ਰਸ਼ਾਦਾ ਛਕਣਾ ਹੀ ਪੈਣਾ। ਜਦੋਂ ਉਹ ਮੈਡੀਸਨ ਖਾ ਲਈ ਨਾ, ਉਹਨੇ ਪੰਜਾਂ ਦਸਾਂ ਮਿੰਟਾਂ ਬਾਅਦ ਉਹਨੂੰ ਕੁਛ ਨਾ ਕੁਛ ਲੈਣਾ ਹੀ ਪਊਗਾ, ਖਾਣਾ ਪਊਗਾ, ਉਹਨੂੰ ਕੁਛ ਨਾ ਕੁਛ ਜ਼ਰੂਰ ਲੈਣਾ ਪਊਗਾ ਜਦੋਂ ਇਹ ਖਾ ਲਿਆ ਜੀ।
ਅੱਛਾ ਜੀ। ਖਾਣਾ ਹੀ ਪਊਗਾ।
ਇਹ ਤਾਂ ਜੀ ਤੁਸੀਂ ਕਹਿੰਦਾ ਜਦੋਂ ਲਓਗੇ ਤੁਹਾਨੂੰ ਪੰਜ ਦਸ ਮਿੰਟ ਬਾਅਦ ਭੁੱਖ ਲੱਗਣੀ ਉਹਦੀ, ਇਹੋ ਜਿਹੀ ਚੀਜ਼ ਜਿਹੜਾ।
ਅੱਛਾ, ਬੱਚਾ ਪਿੱਛੇ ਪਿੱਛੇ ਫਿਰਨ ਲੱਗ ਪਊਗਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਬੱਚਾ ਪਿੱਛੇ ਪਿੱਛੇ ਫਿਰੂਗਾ ਜਦੋਂ ਲੈ ਲਿਆ। ਸਿਆਣਾ ਵੀ ਜਿਹਨੂੰ ਭੁੱਖ ਨਹੀਂ ਲੱਗਦੀ ਪਹਿਲੀ ਖੁਰਾਕ ਹੀ ਦੱਸ ਤੁਹਾਨੂੰ ਉਹਦੇ ਬਾਰੇ ਵੀ ਕਿਹਨਾਂ ਦੱਸ ਦੇਣਾ। ਸਾਡੇ ਕੋਲ ਮਰੀਜ਼ ਆਇਆ, ਸਾਡੇ ਨਗਰ ਦਾ ਹੀ ਆ, ਦੂਰੋਂ ਆਏ ਕਿਤੋਂ, ਇਸ ਦਾ ਉਹਨੂੰ ਕੈਂਸਰ ਆ, ਭੁੱਖ ਨਹੀਂ ਲੱਗਦੀ ਜਮਾਂ ਹੀ।
ਅੱਛਾ, ਇਸ ਇਸ ਬਾਬਤ। ਅੱਛਾ ਜੀ। ਅੱਛਾ ਜੀ।
ਮਾੜੀ ਜਿਹੀ ਖੁਰਾਕ ਦਿੱਤੀ, ਰੋਟੀਆਂ ਉਹਦੇ ਪ੍ਰਸ਼ਾਦਾ ਛਕ ਲਿਆ ਉਹਨੇ। ਮਤਲਬ ਆਮ ਤਾਂ ਨਾਰਮਲ ਦਾ ਨਾਰਮਲ ਗੱਲ ਆ ਨਾ, ਤੇ ਉਹਦੇ ਵਾਸਤੇ ਵੀ ਬਹੁਤ ਤਕੜੀ ਚੀਜ਼ ਆ ਜੀ।
ਠੀਕ ਹੈ। ਨਹੀਂ ਨਹੀਂ।
ਜਿਹੜਾ ਜੀ ਇਹ ਗੰਢੇ ਬਾਰੇ ਦੱਸ ਰਹੇ ਨਾ, ਇਹ ਗੰਢੇ ਨੂੰ ਆਪਾਂ ਕੁੱਟ ਲੈਣਾ ਜੀ ਇਹਦੇ ਵਿੱਚ।
ਹਾਂਜੀ। ਅੱਛਾ ਜੀ। ਮਤਲਬ ਕਿਸੇ ਵੀ ਚੀਜ਼ 'ਚ ਕੁੰਡੀ ਸੋਟੇ।
ਹਾਂ ਕਿਸੇ ਵੀ, ਹਾਂ ਕੁੰਡਾ ਆਪਣੇ ਘਰੇ ਹੁੰਦਾ ਹੀ ਆ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਚਮਚੇ 'ਚ ਪਾ ਲੈਣਾ ਜੀ। ਹਾਂ, ਆ ਗਿਆ ਜੀ ਪਾਣੀ, ਬਸ ਬਹੁਤ ਆਈਨਾ ਜੀ ਆਹ।
ਅੱਛਾ ਜੀ।
ਇੰਨਾ ਆਪਾਂ ਇਹਨੂੰ ਹੁਣ ਨਹੀਂ, ਇਹ ਜੇ ਤਾਂ ਪਹਿਲਾਂ ਧੁੰਨੀ 'ਚ ਪਾਓ ਜੀ ਇਹਨੂੰ।
ਪੀ ਲੈਣਾ ਜੀ ਇਹ? ਧੁੰਨੀ ਚ ਪਾਓ?
ਹਾਂ, ਧੁੰਨੀ 'ਚ ਪਾ।
ਮਤਲਬ ਪਿਆਜ਼ ਦਾ ਰਸ ਤੁਸੀਂ ਧੁੰਨੀ ਚ ਪਾਓ?
ਹਾਂ, ਧੁੰਨੀ 'ਚ ਪਾਓ।
ਮੈਨੂੰ ਲੱਗਿਆ ਕਿ ਤੁਸੀਂ ਖਾਣ ਵਾਸਤੇ ਦੱਸੋਗੇ।
ਪੰਜ ਤੋਂ ਦਸ ਮਿੰਟ ਵੇਟ ਕਰੋ।
ਠੀਕ ਹੈ।
ਟੱਟੀਆਂ ਉਲਟੀਆਂ ਇਹਦੇ ਨਾਲ ਹਟ ਜਾਣਗੀਆਂ।
ਅੱਛਾ।
ਜੇ ਨਹੀਂ ਹਟਦੀਆਂ, ਇੰਨਾ ਹੀ ਪਾਣੀ ਪੀ ਲਓ ਬਸ।
ਹਾਂਜੀ,
ਜਦੋਂ ਜੀਭ ਤੋਂ ਅੰਦਰ ਗਿਆ ਜੀ ਗਲੇ 'ਚ, ਬਸ ਨਾਲ ਦੀ ਨਾਲ ਜਿਹੜੀ ਪਹਿਲੋਂ ਆ ਗਿਆ ਗਈ, ਉਦੋਂ ਬਾਅਦ ਨਹੀਂ ਆਊਗੀ। ਦਸ ਘਰੇਲੂ ਹੁੰਦੇ ਰਹਿ ਗਏ, ਪਰ ਉਹ ਨਾ ਥੋੜਾ ਜਿਹਾ ਮੁਸ਼ਕਲ ਆ, ਹੁਣ ਦੱਸ ਨਹੀਂ ਸਕਦੇ ਕਿ ਉਹ ਥੋੜਾ ਲੰਮਾ ਵਾ ਪ੍ਰੋਸੀਜਰ। ਉਹ ਤਾਂ ਜਾਊ ਘਰੇ।
ਠੀਕ ਹੈ।
ਘਰੇ ਆਪਣੇ ਸਮਾਨ ਸਾਰਾ ਮਿਲ ਜਾਂਦਾ, ਥੋੜਾ ਲੰਬਾ ਪ੍ਰੋਸੀਜਰ, ਉਹ ਦੱਸ ਦਿਆਂ ਕੋਈ ਨਹੀਂ ਜੀ, ਫਿਰ ਅਗਲੇ ਕਦੇ ਦੱਸ ਦਿਆਂਗੇ, ਲਿਖ ਕੇ ਦੱਸ ਦੂੰਗਾ ਸਾਰਾ। ਕੋਈ ਮਰੀਜ਼ ਇਹ ਤੋਂ ਫੇਲ ਹੋ ਹੀ ਨਹੀਂ ਸਕਦਾ, ਵਰਤ ਲਵੇ। ਇਹ ਪੂਰਾ ਬਹੁਤ ਪੁਰਾਤਨ ਆਪਣੇ ਬਜ਼ੁਰਗ ਪਹਿਲੋਂ ਦਿੰਦੇ ਰਹੇ ਜੀ।
ਠੀਕ ਹੈ।
ਜਿਹੜੀਆਂ ਪੁਰਾਣੀਆਂ ਮਾਤਾਵਾਂ ਨਾ, ਉਹ ਸਾਰਿਆਂ ਨੂੰ ਪਤਾ ਜੀ।
ਕੀ ਕਨੈਕਸ਼ਨ ਹੋਇਆ ਜੀ ਪੇਟ ਦਾ?
ਦੇਖੋ ਜੀ, ਹੈ ਹੀ ਸੈਂਟਰ ਧੁੰਨੀ ਆ, ਸਾਰਾ ਕੁਝ ਧੁੰਨੀ ਤੋਂ ਹੀ ਜਾਣਾ।
ਅੱਛਾ।
ਸਾਡੀ ਸੈਂਟਰ ਆ ਧੁੰਨੀ ਇੱਕ ਮੇਨ ਬੋਡੀ ਦਾ ਪਾਰਟ ਆ।
ਠੀਕ ਹੈ।
ਤੇ ਸਾਰਾ ਇੱਥੋਂ ਜਾਂਦਾ, ਬੜਾ ਇਹ ਐਕਟਿਵ ਚੀਜ਼ ਨਾੜਾਂ ਨੂੰ ਖੋਲ ਦਿੰਦਾ ਵਾ।
ਜਿਵੇਂ ਸਾਡੇ ਮੁਲਕ ਦਾ ਸਿਸਟਮ ਦਿੱਲੀ ਤੋਂ ਚੱਲਦਾ।
ਹਾਂਜੀ ਹਾਂਜੀ, ਉਵੇਂ ਸਿਸਟਮ ਸਾਡਾ ਧੁੰਨੀ ਤੋਂ ਚੱਲਦਾ। ਜੋ ਧੁੰਨੀ ਨੂੰ ਖੁਰਾਕ ਮਿਲ ਗਈ, ਸਾਰਾ ਕੁਝ ਅਸੀਂ ਆਪੇ ਕਰ ਦੇਣਾ ਵਾ। ਨਹੀਂ, ਪਹਿਲੇ ਜੀ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਘਰ ਦੇ ਹੀ ਫਾਰਮੂਲੇ ਵਰਤਦੇ ਸੀਗੇ। ਗੰਢੇ ਦਾ ਪਾਣੀ ਆਮ ਦਿੱਤਾ ਜਾਂਦਾ ਸੀ, ਕੋਈ ਦਹੀਂ ਦੇ ਵਿੱਚ ਕੇਲਾ ਪਾ ਕੇ ਵੀ ਦੇ ਦਿੰਦਾ ਸੀ, ਥੋੜੀ ਇਲਾਇਚੀ ਦਾ ਪਾਊਡਰ ਪਾ ਲੈਂਦੇ ਸੀ। ਇਹ ਜਦੋਂ ਫਿਰ ਐਲੋਪੈਥੀ ਮੈਡੀਸਨ ਆ ਗਈਆਂ ਨਾ, ਵੱਧ ਸਾਡੇ ਪਿੰਡਾਂ 'ਚ ਆ ਗਈਆਂ, ਫਿਰ ਉਹ ਸੌਖਾ ਤਰੀਕਾ ਵਰਤ ਲਿਆ ਵੀ ਇਹ ਦੇ ਦਿਓ, ਬਸ ਆਰਾਮ 'ਚ ਪੈ ਗਏ ਅਸੀਂ।
ਹਾਂਜੀ,
ਜਿਵੇਂ ਜਿਵੇਂ ਸਰੀਰ ਨੂੰ ਆਰਾਮ ਦੇਵਾਂਗੇ, ਉਵੇਂ ਰੋਗ ਭੋਗਾਂਗੇ ਜੀ ਅਸੀਂ।